ਜੋ ਸਾਡੇ ਤੋਂ ਪੁੱਛ ਰਹੇ ਨੇ ਕਿ ਜਗਜੀਤ ਕਿਉਂ ਨਹੀਂ ਹੈ, ਮੈਨੂੰ ਲੱਗਦਾ ਜਗਜੀਤ ਤੋਂ ਪੁੱਛ ਲੈਣਾ ਚਾਹੀਦਾ ਵੀ ਤੂੰ ਕਿਉਂ ਨਹੀਂ ਹੈ। ਹੁਣ ਜਵਾਬ ਦੇ ਤਾਂ ਦਿੱਤਾ ਬਾਈ ਕਿਉਂ ਨਹੀਂ ਹੈਗਾ, ਦੱਸ ਤਾਂ ਹੁਣ ਅਗਲੇ ਨੂੰ ਗੋਦੀ ਚੱਕ ਕੇ ਲੈ ਆਉਂਦੇ ਅਸੀਂ, ਅਗਲਾ ਨਹੀਂ ਆਇਆ।
ਸਤਿ ਸ਼੍ਰੀ ਅਕਾਲ ਜੀ। Gandhi 3 movie ਦੇ ਵਿੱਚ ਕਿਉਂ ਨਹੀਂ ਹੈਗਾ ਭੋਲਾ? ਹੁਣੇ-ਹੁਣੇ ਇੱਕ ਇੰਟਰਵਿਊ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ gandhi 3 movie ਦੇ ਪ੍ਰੋਡਿਊਸਰ ਅਤੇ ਦੇਵ ਖਰੋੜ ਨੂੰ ਪੁੱਛਿਆ ਗਿਆ ਕਿ ਤੁਸੀਂ ਇਸ ਵਾਰ ਭੋਲੇ ਨੂੰ ਮੂਵੀ ਵਿੱਚ ਕਿਉਂ ਨਹੀਂ ਲਿਆ, ਤਾਂ ਗਾਂਧੀ ਮੂਵੀ ਦੇ ਪ੍ਰੋਡਿਊਸਰ ਦੁਆਰਾ ਇਸ ਗੱਲ ਦਾ ਜਵਾਬ ਦਿੱਤਾ ਗਿਆ ਕਿ ਅਸੀਂ ਜਗਜੀਤ ਸੰਧੂ ਦੇ ਨਾਲ ਬਹੁਤ ਸਾਰੀਆਂ ਮੀਟਿੰਗਾਂ ਕੀਤੀਆਂ ਸੀ ਅਤੇ ਲਾਸਟ ਮੀਟਿੰਗ ਵਿੱਚ ਜਗਜੀਤ ਸੰਧੂ ਵੱਲੋਂ ਸਾਡੇ ਤੋਂ ਪੰਜਾਹ ਲੱਖ ਰੁਪਏ ਦੀ ਮੰਗ ਕੀਤੀ ਗਈ। ਉਹਨਾਂ ਵੱਲੋਂ ਪੰਜਾਹ ਲੱਖ ਰੁਪਏ ਤੋਂ ਇੱਕ ਰੁਪਈਆ ਵੀ ਘੱਟ ਨਹੀਂ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਅਗਰ ਉਹਨਾਂ ਤੋਂ ਭੋਲੇ ਦਾ ਰੋਲ ਕਰਵਾਉਣਾ ਹੈ ਤਾਂ ਉਹਨਾਂ ਨੂੰ ਇਸ ਕਰੈਕਟਰ ਦੇ ਲਈ ਪੰਜਾਹ ਲੱਖ ਰੁਪਏ ਭਰਨੇ ਪੈਣਗੇ। ਇੰਨਾ ਹੀ ਨਹੀਂ, ਮੂਵੀ ਦੇ ਪ੍ਰੋਡਿਊਸਰ ਦੇ ਦੁਆਰਾ ਇਹ ਗੱਲ ਵੀ ਕਲੀਅਰ ਕੀਤੀ ਗਈ ਕਿ ਜਦ ਗਾਂਧੀ ਪਹਿਲੀ ਮੂਵੀ ਆਈ ਸੀ ਤਾਂ ਜਗਜੀਤ ਸੰਧੂ ਵੱਲੋਂ ਥੱਲੇ ਲਿਟ-ਲਿਟ ਕੇ ਇਹ ਕਿਹਾ ਗਿਆ ਸੀ ਕਿ ਰੱਬਾ ਤੂੰ ਮੈਨੂੰ ਬਹੁਤ ਫੇਮ ਦੇ ਦਿੱਤਾ, ਮੈਨੂੰ ਇਸ ਤੋਂ ਵੱਧ ਫੇਮ ਨਹੀਂ ਚਾਹੀਦਾ ਅਤੇ ਮੈਂ ਕਦੇ ਵੀ ਇਸ ਟੀਮ ਨਾਲੋਂ ਨਹੀਂ ਟੁੱਟਾਂਗਾ, ਕਿਉਂਕਿ ਇਸੇ ਕਰੈਕਟਰ ਦੇ ਕਰਕੇ ਹੀ ਮੈਨੂੰ ਜਾਣ ਪਹਿਚਾਣ ਮਿਲੀ ਹੈ। ਇਸ ਤੋਂ ਪਹਿਲਾਂ ਲੋਕ ਮੈਨੂੰ ਜ਼ਿਆਦਾ ਪਸੰਦ ਨਹੀਂ ਸਨ ਕਰਦੇ ਅਤੇ ਉਸਨੇ ਸਾਰਿਆਂ ਦਾ ਹੀ ਧੰਨਵਾਦ ਕੀਤਾ ਸੀ। ਭੋਲੇ ਦੇ ਰੋਲ ਨੂੰ ਲੋਕਾਂ ਦੇ ਦੁਆਰਾ ਵੀ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਸੀ, ਪਰ ਉੱਥੇ ਹੀ ਹੁਣ ਭੋਲੇ ਦੇ ਵੱਲੋਂ ਲੋਕਾਂ ਦਾ ਪਿਆਰ ਠੁਕਰਾ ਕੇ ਪੈਸੇ ਨੂੰ ਅਹਿਮੀਅਤ ਦਿੱਤੀ ਗਈ। ਬਾਕੀ ਤੁਸੀਂ ਭੋਲੇ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ।